ਜੀਤ
ਪਾਸੇ ਦੀ ਪਾਸੇ ਦਾ
ਆ ਦੇਖ ਲੈ ਹੁਣ ਜੀਰੋ ਦੇ ਬੱਲ ਵਾਂਗੂ ਕਰ ਜਾਂਦੇ ਆ ਕਿਹਨਾਂ ਦਾ ਹਵਾਲੇ ਨਹੀਂ।
ਨਹੀਂ ਨਹੀਂ ਖੋਲਦਾ ਯਾਰ ਇਹ ਜੇ ਮੰਗੀ ਆਏ ਫਿਰ
छोड़ के ही दूध आ रिया, छोड़ के ही दूध आ रिया है, गीला करके दूध आ रिया।
ਆ ਏਦਾਂ ਏਦਾਂ ਹੁੰਦਾ ਜੀਤ।
ਐ ਨੱਪ ਕੇ ਮੁੱਠੀ ਕੱਢ ਕੇ ਨਾ ਫਿਰ ਕੁਛ ਕਰੀ ਥਣ ਫੜਾਈ ਚੱਲਾਂ ਤਾਂ ਐ ਦੋ ਜੇ ਟੁੱਟ ਕੇ ਵਿਖਾ ਥਣ ਨੂੰ।
ਨਹੀਂ ਨਹੀਂ
ਹਾਂ ਹਾਂ ਉਹ ਜਾਣਦਾ ਮੈਂ ਗੱਲ ਕਿਸੇ ਥਣ ਚ ਕਹੀ
ਜੀਤ ਹੈ, ਉੱਠ ਕੇ ਖੜਾ ਹੋ
ਮੈਂ ਜਮਾ ਹੀ ਨਹੀਂ ਹੋਣੀ।
ਜੀਤ। ਜੀਤ
ਫਟਾ ਹੁਆ ਰੁਪਈਆ ਨਾ ਲੇਗਾ ਜੀਤ ਤੂੰ।
ਗੱਲ ਜਮਾ ਹੀ ਨਹੀਂ। ਹਾਂ ਬੋਲ।
ਜੀਤ ਗੱਲ ਐਡੀ ਵੀ ਨਾ ਕਹਵੇ ਕਿਤੇ ਬੋਲਣੋਂ ਵੀ ਜਾਈਏ, ਵਿਆਹ ਤੇ ਹੋਣਾ ਫੇਰ ਵੀ।
ਨਹੀਂ ਨਹੀਂ ਨਹੀਂ, ਉਹ ਤਾਂ ਮੈਂ ਤੈਨੂੰ ਸੱਦਣਾ ਹੀ ਸੱਦਣਾ, ਭਲਾ ਗੁੱਸੇ ਹੋ ਜੀ।
ਕੀ ਗੱਲ ਕਹੀ ਕੋਈ ਵੀ ਗੱਲ ਦੱਸ ਤੂੰ ਵੀ ਐਂ ਕਹਿ ਦੇ ਵੀ ਮੰਗੇ ਚੱਲ।
ਹਾਂ ਹਾਂ ਕੀ ਹੋਇਆ ਹੁਣ ਦੱਸ ਦੱਸ। ਮੈਂ ਤਾਂ ਕੁਛ ਨਹੀਂ, ਛੋੜ ਆ ਜਿਹੜੀ ਮੈਂ ਦੋ ਸੌ ਕਰ ਪੰਜ ਸੌ ਕਰ ਦੂੰਗਾ।
ਉਰੇ ਆ ਵੀ ਉਹ ਭਾਈ, ਉਹ ਸਿਵਲ ਸਰਜਨ ਹੋ ਰਿਹਾ।
ਹੈ ਹਾਂ ਹੈਂ?
ਕਰਤਾ ਦੂਰਬੀਨ ਵਾਲਾ ਕਰੇ
ਦੂਰਬੀਨ ਵਾਲਾ ਤਾਂ ਮੰਨ ਜੋ, ਉਹਦਾ ਉਹੀ ਗੱਲ ਹੈ ਨਾ, ਉਹਨੂੰ ਵੀ ਪਤਾ ਗਾ ਵੀ ਹੈਗੀ ਆ।
ਆਏਗਾ। ਕਰੋ ਫਿਰ।
वो साइड भी बहुत रख रही मांगे, तुमने ध्यान नहीं करा इस बात का।
ਉਹ ਤਾਂ ਵਾਲਾ ਜਾਣਦੇ ਬਸ।
ਆ ਜਾ ਫਿਰ। ਮੰਗਿਆ ਆ ਦੱਸਣਾ ਕੀ ਆ,
ਉਹ ਜੀਤ
ਹਾਂਜੀ ਨਹੀਂ ਫਿਰ ਮੰਗੇ ਠੀਕ ਹੈ, ਜੇ ਨਹੀਂ ਫਿੱਟ ਤਾਂ ਰਹਿਣ ਦੋ।
ਦੱਸ ਫਿਰ।
ਹੈ ਹਾਂ ਅੱਡ ਵਿਕ ਜੂਗਾ।
ਓਏ ਕੰਜਰਾ ਬਾਅਦ ਚ ਦੇਖੇਗਾ
ਚਲੋ ਤਾਂ
ਆ ਪਾਓ ਇਹਦੇ ਪਾਪਾ ਜੀ ਬੋਝ ਕੇ
ਹੈ।
ਤੂੰ ਕਿਵੇਂ ਮੰਗਦਾ?
ਉਹ ਤਾਂ ਕਹਿੰਦਾ ਨਾਸਰ ਦੀ ਲੈ ਲਾ, ਮੈਂ ਕਿਵੇਂ ਮੰਗਣੀ?
ਬਾਹਰ ਨਾ ਪਾਈ, ਮੁੜ ਕੇ ਬਾਹਰ ਹੀ ਕੱਢਾਂਗੇ।
ਮਿੰਟ ਦਾ ਰੁਕ ਜਾਓ, ਇੱਕ ਮਿੰਟ ਦਾ ਰੁਕ ਜਾਓ, ਇੱਕ
ਨਹੀਂ ਨਹੀਂ ਛੋੜ ਥੋੜੀ ਹੁੰਦੀ ਆ।
तो छोड़ क्या कर रहा बता,
ਇਹ ਇੱਕ ਮਿੰਟ ਤੂੰ ਇੱਕ ਮਿੰਟ ਰੁਕ ਯਾਰ ਹਾਜੀ, ਤੂੰ ਨਾ ਬੋਲ।
ਆ ਲੈ ਹਾਂ ਇਹ ਕੀ ਦੱਸ ਦੱਸ।
ਜੇ ਤੂੰ ਹੁਣ ਬੋਲਿਆ ਨਾ ਤੈਨੂੰ ਉੱਥੇ ਤੱਕ ਲਿਜਾਊਂ ਜਿੱਥੇ ਤੱਕ
ਹਾਂ
ਲਾਂਗ ਦੀ ਕਹਿੰਦੇ ਆ ਯਾਰ, ਇਹ ਤਾਂ ਲਾਂਗ ਦੀ ਆ।
ਨਾ ਲਿਜਾਣਾ। ਸੁਣ
ਨਹੀਂ ਹੋਣੀ, ਮੈਂ ਮੰਗਿਆ ਆਪਦੀ ਵੀ ਨੀ ਖਰੀਦ ਯਾਰ, ਕਿਉਂ ਐਵੇਂ ਨਕਾਤੀਆਂ ਮਾਰ ਕੇ ਮੱਝ ਐਵੇਂ
ਕਰਤੀ ਹੋਰ ਦੱਸ, ਹੋਰ ਦੱਸ ਕੀ ਕਰੀਏ
डर रहने दे, रहने दे, ला रहने दे गुरुदेव, मैं सही सुध ले
ਖਰਾਬ ਕਰੀ ਜਾਂਦੇ ਫਿਰ ਤੂੰ। ਕੋਈ ਨਹੀਂ
ਹੈ?
लेंगे भैया।
ਕਰਤਾ ਕੰਮ ਹਾਂ ਲਬਾ ਤੇਰੇ
यार रोटी फाड़ दिया
ਹੋ ਗਿਆ ਵੀ
ਓਏ ਲੱਗ ਜੂ, ਇਹ ਤਾਂ ਲੱਗ ਜੂ, ਫੜ ਲਾ।
ਜਾ ਲੈ ਜਾ ਪੰਜ ਸੌ ਹੁਣ ਪੰਜ ਸੌ ਤਾਂ ਭੈਣਾ ਤਿੰਨ ਹਜ਼ਾਰ ਤਾਂ ਛੋੜ ਖੜਾਤੀ। ਹੁਣ ਚੇਪੀ ਲਾ ਲਈ, ਨੰਬਰ ਕੋਈ ਨਹੀਂ ਹੈਗੇ, ਬਸ ਸਹੀ ਆ ਨੰਬਰ ਤੋਂ ਚੱਲ ਜੂ ਚੱਲ ਜੂ ਚੱਲ ਜੂ ਚੱਲ ਜੂ, ਕੋਈ ਨੀ।
ਦੇਸੀ ਕੋ ਦੇ ਦੋ ਜੀ।
ਲੈ ਮੈਂ ਜੋੜ ਦਵਾਂ।
ਜੋੜ ਦੂਗਾ ਜੋੜ ਦੂਗਾ।